ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਤੋਕੜਾਂ ਗੱਬਣਾ ਤੇ ਗੱਬਣਾ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿਰਪਾ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਹੈ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9914460561।
ਠੀਕ ਹੈ ਜੀ। ਕਿਹੜੇ ਏਰੀਏ ਤੋਂ ਲੈਂਦੇ ਜੀ ਨਗੀਨੇ ਕੱਢ ਕੇ?
ਇਹ ਵੀਰ ਜੀ ਆਪੇ ਹਿਸਾਬ ਲਾ ਲੈਣਾ ਵੀਰਾਂ ਨੇ ਕਿ ਨਹੀਂ, ਹਰਿਆਣੇ ਦੀਆਂ ਝੋਟੀਆਂ ਸਾਰੀਆਂ ਹੀ।
ਅੱਛਾ ਜੀ।
ਹਾਂਜੀ, ਤੋਕੜ ਗੱਭਣ ਵੀ ਬੜੀ ਚੰਗੀ ਆਪਣੇ ਕੋਲ 20 ਕਿਲੋ ਵਾਲੀ ਝੋਟੀ।
ਠੀਕ ਹੈ, ਠੀਕ ਹੈ।
ਹਾਂਜੀ, ਉਹ ਵੀ ਦਿਖਾਉਂਦੇ ਆ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂ, ਕਰੋ ਕਰੋ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਦੂਜੇ ਸੂਏ ਲਈ ਹੁਣ ਗੱਭਣ ਆ, ਤਿਆਰ ਆ ਝੋਟੀ, ਮੰਨ ਲਓ ਹਫਤਾ ਖੜਦੀ ਆ ਤੇ ਪਹਿਲਣ ਦਾ ਰਿਕਾਰਡ 14 ਕਿਲੋ ਦਾ ਝੋਟੀ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਬਾਕੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ, ਵੇਖੋ ਥਣ ਲੇਵਾ ਗਾਵਾਂ ਵਾਂਗੂ ਝੋਟੀ।
ਠੀਕ ਹੈ, ਠੀਕ ਹੈ।
ਹਾਂ।
ਇਹ ਬਾਰਡਰ ਏਰੀਆ ਤੋਂ ਲੈਂਦੀਆਂ ਫਿਰ?
ਹਾਂਜੀ।
ਹਾਂਜੀ।
ਬਾਰਡਰ ਏਰੀਆ ਤੋਂ ਕਿ ਜਾਂ?
ਨਹੀਂ ਨਹੀਂ, ਇਹ ਹਰਿਆਣੇ ਦੀਆਂ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਬਾਈ, ਕਰੋ ਐ ਥਣ ਥੁਣ ਵੀ ਚੰਗੀ ਆ, ਐਨ ਪੰਡਾਂ ਪਈਆਂ ਕਰਮ ਵਾਲੀ ਨੇ।
ਕਰੋ ਕਰੋ ਝੋਟੀ। ਵੇਖੋ ਥੱਲੇ ਝੋਟੀ।
ਬਾਈ ਕਿੰਨਾ ਕੁ ਟਾਈਮ ਲਾਜੂ ਅਜੇ?
ਹਫਤਾ ਲੈ ਜੂ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਹਫਤਾ ਅਜੇ ਲੈ ਜੂਗੀ ਹੋਰ। ਤੇ ਪਹਿਲੇ ਸੂਏ ਨੇ 14 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਜੈਡ ਬਲੈਕ ਆ। ਤੇ ਬਾਈ ਨੇ ਹਰਿਆਣੇ ਤੋਂ ਮਾਲ ਲਿਆਂਦਾ ਕੱਢ ਕੇ, ਨਗੀਨੇ ਦਿਖਾਉਣੇ ਤੁਹਾਨੂੰ ਅੱਜ ਆਪਾਂ। ਤੇ ਆਪਣੇ ਇੱਥੇ ਪਹੁੰਚੇ ਆ ਵੀਰ ਬਗੀਚੇ ਸਿੰਘ ਹੁਣੀ ਵੀ, ਉਹਨਾਂ ਨਾਲ ਵੀ ਆਪਾਂ ਕਰਦੇ ਆ ਗੱਲਬਾਤ। ਤੇ ਕਰੋ ਥਣ ਭਾਂਡਾ ਚੈੱਕ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂ, ਠੀਕ ਠਾਕ ਭਾਜੀ।
ਚਲੋ ਠੀਕ ਠਾਕ ਹੀ ਚਾਹੀਦਾ।
ਹਾਂਜੀ।
ਕਿਵੇਂ ਮਾਹੌਲ ਚਾਲ?
ਮਾਹੌਲ ਭਾਜੀ ਵਧੀਆ ਜੀ।
ਮਾਲ ਵੇਚ ਗਿਆ ਕਿ ਨਹੀਂ?
ਮਾਲ ਆਪਣਾ ਤੇ ਵੇਖਿਆ ਜੇ, ਮੈਂ ਇੱਧਰ ਪਸ਼ੂ ਵੇਖਣ ਆਇਆ ਹਾਂ।
ਅੱਛਾ।
ਤੇ ਮੈਂ ਵੀਰ ਨੂੰ ਫੋਨ ਕੀਤਾ, ਕਹਿੰਦਾ ਆ ਜਾ, ਘਰੇ ਹੀ ਆ ਮੈਂ।
ਠੀਕ ਹੈ, ਠੀਕ ਹੈ।
ਮੈਂ ਆ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਲਿਆਂਦਾ ਮਾਲ ਹੁਣ?
ਮਾਲ ਤਾਂ ਮਈਆਂ ਬੜੀਆਂ ਭਾਈ ਲਈਆਂ ਸੀ ਸਿਰੇ ਦੀਆਂ, ਦੋ ਕੱਲ੍ਹ ਲਈਆਂ ਸੀ ਤੇ ਦੋ ਅੱਜ ਲਈਆਂ।
ਹਾਂਜੀ।
ਇਸ ਤਰ੍ਹਾਂ ਹੀ ਪਿਛਲੀ ਵੀਡੀਓ ਤੇ ਵੀਰ ਹੋਣੀ ਆਪਾਂ ਨੂੰ ਕਹਿੰਦੇ ਵੀ ਵੀਡੀਓ ਪਾ ਦਿਓ। ਮੈਂ ਪਾ ਤੇ ਨਾ ਲੈ ਲਈਆਂ, ਸਿਰੇ ਖੜਨੀਆਂ ਜੀ।
ਅੱਛਾ ਅੱਛਾ। ਠੀਕ ਹੈ, ਠੀਕ ਹੈ, ਚਲੋ ਵਧੀਆ।
ਹਾਂਜੀ, ਕੱਲ੍ਹ ਨੂੰ ਪਾਵਾਂਗੇ ਤਾਂ ਹੋਰ ਲੈ ਕੇ ਮਾਲ ਵੀਡੀਓ ਆਪਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਭਈਆ ਦੱਸਿਓ ਫਿਰ ਝੋਟੀ ਦਾ ਕੀ ਰੇਟ ਕਰਨਾ?
ਰੇਟ ਵੀਰ ਜੀ ਝੋਟੀ ਤੇ ਮਤਲਬ ਇੱਕ 30 35 ਦੀ ਆ, ਪਰ ਆਪਾਂ ਇੱਕ 20 ਦੀ ਦੇ ਦਈਏ।
ਅੱਛਾ ਜੀ। ਇੱਕ 20 ਦੀ ਕਰੀਏ ਮਾਨਤਾਨ ਬਗੀਚੇ ਭਾਜੀ ਥੋੜੇ ਬਹੁਤੇ।
ਹਾਂਜੀ। ਆਏ ਬਗੀਚਾ ਹੀ ਕਰੂ ਮਾਣ, ਜਿੰਨਾ ਕਰ ਦੂ ਕੋਈ ਗੱਲ ਨਹੀਂ।
ਇੱਕ 20 ਦੀ ਨਾ ਵੀਰੇ।
ਚਲੋ ਜਾਣ ਦੋ ਜਾਇਜ਼ ਜੀ ਭਾਜੀ ਯਾਰ।
ਝੋਟੀ ਚਲੋ ਚੰਗੀ ਆ ਭਾਜੀ, ਝੋਟੀ ਨਹੀਂ ਮਾੜੀ, ਝੋਟੀ ਬੜੀ ਸਾਫ ਆ।
ਹਾਂਜੀ।
ਝੋਟੀ 15 ਤੋਂ ਪਲੱਸ ਦੁੱਧ ਚਵਾਊ ਐ ਤਾਂ ਵੇਖੋ ਥੱਲੇ ਲੱਗਾ
ਆ ਵੇਖੋ, ਬਹੁਤ ਸਾਫ ਆ ਝੋਟੀ, ਕੋਈ ਕਮੀ ਨਹੀਂ ਹੈਗੀ ਝੋਟੀ 'ਚ
ਠੀਕ ਹੈ, ਠੀਕ ਹੈ।
ਥਣ ਥੁਣ ਵੇਖੋ ਕਿੱਦਾਂ ਝੋਟੀ
ਹਨਾ।
ਲਓ ਜੀ, ਕਰੋ ਚੈੱਕ, ਥਣ ਭਾਂਡਾ ਬਹੁਤ ਚੰਗਾ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਤੇ ਬਹੁਤ
ਤੇ ਝੋਟੀ ਬਣੂ ਵੀ ਵਲੈਤਨ ਗਾਵਾਂ ਨੂੰ,
ਇਧਰੋਂ ਦਿਖਾਓ ਸਾਈਡਾਂ ਤੋਂ।
ਹੀ ਚੰਗੀਆਂ ਵਾ। ਕਰੋ ਜੀ ਲਾਗੇ।
ਪਰ ਚਲੋ ਜਾਇਜ਼ ਦੇ ਦਈਏ ਹਨਾ।
ਹਾਂਜੀ, ਜਾਇਜ਼ ਹੀ ਆਉਂਦੀ ਏ।
ਹਾਂ, ਭਰਾ ਆਪਣਾ ਇਹ ਵੀ ਤੇ ਚਲੋ ਜਾਇਜ਼ ਨਹੀਂ ਤੇ ਵੀਰ ਦੇ ਦਈਏ, ਫਿਰ ਵੀਡੀਓ ਪਾਉਣ ਵਾਲੇ ਬਣਾਂਗੇ ਪਰਸੋਂ ਨੂੰ।
ਕੋਈ ਗੱਲ ਨਹੀਂ ਦੇ
ਹਾਂਜੀ ਹਾਂਜੀ।
ਇਹ ਵੀਰ ਦੇ ਦਈਏ, ਮੈਂ ਕਹਿੰਦਾ 1,10,000 ਇਹਦੇ ਵੀ ਠੀਕ ਆ।
10 ਦੀ।
ਕੋਈ ਨਹੀਂ, ਤੂੰ ਕਹਿਤਾ ਤਾਂ ਠੀਕ ਹੀ ਹੈ ਕਿ ਨਹੀਂ?
ਹਾਂ, ਇੱਕ ਦਸ ਦੀ ਦੇ ਦਈਏ, ਬਾਕੀ ਜਿਹੜਾ ਵੀਰ ਝੋਟੀ ਲੈ ਜੂ ਯਾਰ ਕੋਈ ਝੋਟੀ ਬਹੁਤ ਚੰਗੀ
ਇੱਕ 10 ਚੋਂ ਵੀ ਛੋੜ ਕਰ ਦਾਂਗੇ 1000 ਰੁਪਈਆ, ਦੋ ਹੀ ਕਰ ਦਾਂਗੇ, ਇੱਕ 8 ਦੀ ਦੇ ਦਾਂਗੇ ਫਿਰ।
ਯਾਰ। ਆਪਾਂ ਲਾਸਟ ਇੱਕ ਪੰਜ ਦੀ ਝੋਟੀ ਦੇਤੀ ਆ।
ਲਓ ਬਾਈ, ਖੁੱਲੇ ਮਾਨਤਾਨ।
ਆਹੋ ਆਹੋ, ਘਾਟਾ ਵੀ ਵਾਧਾ ਵੀ
ਲਓ ਬਾਈ 1,05,000
ਠੀਕ ਹੈ ਵੀਰ ਜੀ,
8 ਨਾ ਬਸ।
ਠੀਕ ਠੀਕ।
ਨਹੀਂ ਠੀਕ
ਬਿਲਕੁਲ ਬਿਲਕੁਲ ਸਹੀ ਆ।
ਪਰ ਝੋਟੀ ਯਾਦ ਕਰੂ ਜਿਹੜਾ ਲੈ ਜਾਊਗਾ, ਬਹੁਤ ਜ਼ਿਆਦਾ
ਆ, ਕੋਈ ਗੱਲ ਨਹੀਂ। ਆਪਣਾ ਭਰਾ
ਠੀਕ ਹੈ, ਠੀਕ
ਚੰਗੀ ਹੈ।
ਇਹ ਚਰਨਜੀਤ ਭਾਜੀ, ਇਹਨਾਂ ਆਪਣਾ ਆਪਾਂ ਨੂੰ ਮਾਣ ਹੈਗਾ ਆਪਣੇ ਭਰਾ ਦੇ।
ਹਾਂਜੀ ਹਾਂਜੀ।
ਹਾਂਜੀ,
ਮੇਰਾ ਤੇ ਇਸ ਵੀਰ ਦਾ ਘੱਟੋ ਘੱਟ 22 ਸਾਲਾਂ ਦਾ ਪਿਆਰ ਆ ਵੀ ਮੰਨ ਲਾ ਵਪਾਰ ਲੈਣ ਨਾਲ ਵੀ ਪਿਆਰ ਆ, ਵੈਸੇ ਵੀ ਸਾਡੀ ਰਿਸ਼ਤੇਦਾਰੀ ਆ।
ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ।
ਬਾਕੀ ਆਪਾਂ ਜਿਹੜੀ ਗੱਲ ਨੀਡੇ ਵੀਰ ਨੂੰ ਕਹਿ ਦਾਂਗੇ ਨਾ, ਉਹ ਨਹੀਂ ਮੰਨ ਲਾ ਆਪਣੀ ਮੋੜੂਗਾ, ਠੀਕ ਹੈ ਨਾ?
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਖੁੱਲੇ ਮਾਨਤਾਨ ਬਾਈ
ਹਾਂ,
ਇੱਧਰ ਵੇਖੋ ਝੋਟੀ, ਇਹਦਾ ਗਾਂ ਦੀ ਇਦਾਂ ਬਣਨੀ ਆ, ਹਫਤਾ
ਨੇ ਕਰਦੇ 1,05,000 ਦੇ। ਵੇਖੋ ਪੰਡਾਂ ਪਾਈਆਂ
ਬਲੈਕ ਮੇਲ ਵਾਂਗੂ ਬਣੀ ਹੋਈ
ਖੜਦੀ ਆ।
ਤੇ ਬਿੰਦੀਆਂ ਵਾਲਾ ਆ ਗਿਆ ਤੇ ਚੱਡਾ ਵੀ ਦਿਖਾਓ
ਝੋਟੀ,
ਬਾਕੀ ਥਣਾ ਦੀ ਭਾਰ ਦੀ ਆਪਣੀ ਫੁੱਲ ਗਰੰਟੀ
ਮਾੜਾ ਜਿਹਾ ਲਾਗੇ ਤੋਂ।
ਫੁੱਲ ਗਾਰੰਟੀ,
ਹੋਊਗੀ।
ਠੀਕ ਹੈ, ਠੀਕ ਹੈ ਜੀ।
ਬਹੁਤ ਚੰਗੀ ਝੋਟੀ ਆ, ਸਿਰਾ ਹੀ ਆ ਝੋਟੀ।
ਹਾਂਜੀ,
ਲਓ ਬਾਈ ਜੀ ਕਰੋ, ਬਿੰਦੀਆਂ ਵਾਲਾ ਚੱਡਾ ਆ ਗਿਆ ਵਾ।
ਇਹ ਸਿੰਘ ਸਿਰ ਵੇਖੋ ਕਿਦਾਂ, ਇੱਧਰ ਵੇਖੋ,
ਇਹ ਸਿੰਘ ਸੁੰਗ ਵੀ ਆਪਾਂ
ਆ ਸਿੰਗੀ ਵਿਖਾ ਰਹੇ ਚਰਨਜੀਤ ਭਾਈ,
ਆ ਸਿਰ ਵੇਖੋ ਝੋਟੀ ਦਾ।
ਦਿਖਾਉਂਦੇ ਆ, ਬਿਲਕੁਲ ਐਨ ਨਿਗਾ ਨਿਗਾ ਜਿਹਾ ਸਿੰਘ ਆ ਤੇ ਜੈਡ ਬਲੈਕ ਆ ਪਿਓਰ।
ਸਿੰਗੀ ਦੇਖੋ ਝੋਟੀ। ਬਾਕੀ ਦੁੱਧ ਵੀ ਝੋਟੀ ਮੇਰੇ ਹਿਸਾਬ ਨਾਲ ਬਹੁਤਾ ਨਹੀਂ, 15 ਤੋਂ ਪਲੱਸ ਪਾ ਦੂਗੀ, 15 ਤੋਂ ਪਲੱਸ ਮੈਂ ਉਸ
14 ਕਿਲੋ ਪਹਿਲਾਂ ਨੇ ਝੋਟੀ ਨੇ ਚੋਇਆ ਦੁੱਧ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਕਹਿੰਦੇ ਪਰ ਇਹਦੀ ਆ ਝੋਟੀ ਵੇਖੋ।
ਲਓ ਬਾਈ ਆ ਹਾਥੀ ਜਿੱਡੀ ਮੈਂ ਲਿਆ ਬਾਈ।
ਇਹ ਵੀਰ ਦੇ ਮੈਂ ਨਾਲ ਗਿਆ ਹਾਂ ਤੇ ਇਹ ਜਿਹੜੇ ਘਰੋਂ ਝੋਟੀ ਆਈ ਆ ਨਾ, ਮੰਨ ਲਓ ਆਪਣੇ ਸੱਜਣ ਬੰਦੇ ਆ, ਇਹ ਝੋਟੀ ਨੇ 18 ਕਿਲੋ ਤੋਂ ਪਲੱਸ ਦੁੱਧ ਦਿੱਤਾ ਜੀ ਭਾਜੀ।
ਅੱਛਾ ਜੀ। ਹਾਂਜੀ, ਠੀਕ ਹੈ ਜੀ। ਅੱਛਾ ਜੀ, 18
ਇਹ
ਇਹ ਝੋਟੀ
ਲੀਟਰ।
ਸਰਸੇ ਧਾਰ ਦੀ ਝੋਟੀ ਹੈ ਵੀਰ ਜੀ,
ਸਰਸੇ ਹਿਸਾਬ ਦੀ ਝੋਟੀ ਆ ਤੇ ਮੰਨ ਲਓ ਕੋਈ ਕਮੀ ਨਹੀਂ ਹੈਗੀ, ਹਜੇ ਥੋੜਾ ਜਿਹਾ ਆਣ ਕੇ ਝੋਟੀ ਨੇ ਪੱਠੇ ਥੋੜੇ ਜਿਹੇ ਘੱਟ
ਠੀਕ ਹੈ, ਠੀਕ ਹੈ ਜੀ।
ਜੀ ਨਹੀਂ ਲਾਇਆ, ਰਾਤੀ ਆਈ ਆ।
ਖਾ ਜੀ। ਹਾਂ, ਤੇ ਬਾਕੀ ਕੱਦ ਵਜਨ ਵੇਖ ਲਓ, ਮੇਰੇ ਜਿੱਡੀ ਉੱਚੀ ਜੇ, ਸਹੀ ਆ ਕਿ ਨਹੀਂ?
ਅੱਛਾ ਅੱਛਾ, ਠੀਕ ਹੈ, ਠੀਕ ਹੈ। ਸਹੀ ਗੱਲ ਹੈ, ਵੇਲ ਵੂਲ ਵੀ ਬਹੁਤ ਜ਼ਿਆਦਾ ਲੰਮੀ ਹੈ ਨਾ ਇਹਦੀ।
ਬਾਕੀ ਨਸਲ ਭਾਜੀ ਪਿਓਰ ਆ।
ਬੜੀ ਲੰਮੀ ਉੱਚੀ ਬਹੁਤ ਆ।
ਹਾਂਜੀ ਹਾਂਜੀ।
ਬੋਲੇ ਬਟੂਗਾ
ਲਓ ਜੀ ਕਰੋ ਚੈੱਕ, ਵੇਲ ਵੂਲ ਵੀ ਬਹੁਤ ਜ਼ਿਆਦਾ ਵਾ ਲੰਮੀ ਝੋਟੀ ਦੇ। ਬਾਈ ਕਿੰਨਵੇਂ ਸੂਏ ਲਈ ਹੁਣੇ ਗਾਂ ਨੇ ਸੁਣਾ?
ਇਹ ਤੀਸਰੇ ਦੀ ਗਾਂ ਹੁਣ ਗੱਭਣ ਜੇ।
ਇਹ ਵੀ ਇਸੇ ਦੀ ਗੱਬਣ
ਠੀਕ ਹੈ, ਕਿੰਨੇ ਚਿਰ ਦੀ ਗੱਭਣਿਆ?
ਇਹ ਵੀਰ ਜੀ 7 ਮਹੀਨੇ ਦੀ ਗੱਭਣ ਤੇ 7 ਕਿਲੋ ਹੁਣ ਦੁੱਧ ਜੇ ਥੱਲੇ, ਵੇਖੋ ਥਣ ਲੈਵਾ ਹਲੇ ਵੀ ਝੋਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਜਣਾ ਜਿੰਨਾ ਅਜੇ ਵੀ ਹਵਾਨਾ ਕੱਢੀ ਫਿਰਦੀ ਆ ਤੇ 7 ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ ਤੇ 7 ਮਹੀਨਿਆਂ ਦੀ ਚੈੱਕ ਪਾਸ ਆ। ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ ਇਹਦਾ। ਲਓ ਬਾਈ, ਇਹ ਸਰਸੇ ਹਿਸਾਬ ਦੀ ਬਾਈ ਕਹਿੰਦਾ ਕਿ ਝੋਟੀ ਆ ਤੇ ਕਰੋ ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਤੇ ਲਾਗੇ ਦਾ ਆਪਾਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਪੈਣ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਪੂਛ ਤੱਕ ਹੀ ਜਿਹੜੇ ਵਾਲ ਇਹਦੇ ਕਾਲੇ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ ਲਾਗੇ ਤੋਂ।
ਝੋਟੀ ਭਾਈ ਬਹੁਤ ਨਸਲ ਦੀ ਹੈ, ਪਿਓਰ ਬਹੁਤ ਨਸਲ। ਇੱਕ ਹੋਰ ਵੀ ਉਹਨਾਂ ਦੱਸਿਆ ਏ, ਮੇਰਾ ਸੀਮਨ ਹੈ, ਉਹ ਵੀ ਅਰਜਨ ਸੀਮਨ ਦਾ ਉਹ ਭਰਿਆ ਫੇਰ ਗਾਂ।
ਹਾਂਜੀ,
ਇੱਧਰ ਵੀਰ ਜੀ ਵੇਖੋ ਕਿਤੇ ਪੂਛ ਤੱਕ ਵਾਲ ਨਹੀਂ ਚਿੱਟਾ ਹੈਗਾ। ਆ ਵੇਖੋ,
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਚਰਨਜੀਤ ਭਾਜੀ ਵਿਖਾਇਓ ਚੱਡਾ ਝੋਟੀ ਦਾ।
ਆ ਵੇਖੋ, ਸਿਰ ਤੋਂ ਰੱਖ ਕੇ ਵੇਖੋ, ਇਹ ਥੱਲੋਂ ਵੇਖੋ ਮੈਂ
ਐਨ ਪੂਛ ਤੱਕ ਹੀ ਜਿਹੜਾ ਵਾਲ ਬਲੈਕ ਆ। ਇੱਧਰ ਨੂੰ ਮਾੜਾ ਜਿਹਾ ਖਿੱਚਿਓ ਇੱਧਰ ਨੂੰ।
ਐਨ ਕਰੋ ਮੜੀ।
ਸੱਜਣਾ ਜਣਾ ਚੱਡਾ ਹਲੇ। ਇੱਧਰ ਵੇਖੋ,
ਲਓ ਬਾਈ ਜੀ ਕਰੋ, ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ ਤੇ ਅਜੇ ਵੀ ਸੱਜਣਾ ਨੂੰ ਠੰਡੀ ਕਰੀ ਜਾਂਦੀ ਆ।
ਵੱਡੀ ਫੁੱਲ ਸਾਈਜ਼ ਝੋਟੀ ਆ। ਹਾਂਜੀ,
ਤੇ ਕਰੋ ਫੇਸ ਕੁਆਲਿਟੀ।
ਅਗਲੇ ਪਾਸੇ ਭਾਜੀ ਵਿਖਾਇਓ ਮਾੜਾ ਜਿਹਾ। ਇਹ ਚਰਨਜੀਤ ਭਾਜੀ ਆਇਓ ਇੱਧਰ, ਮਾੜਾ ਜਿਹਾ ਵਿਖਾਇਓ ਥਣ।
ਥਾਣ ਅੱਗੋਂ ਤੇ
ਲਓ ਬਾਈ ਲਾਗੇ ਤੋਂ ਚੈੱਕ ਕਰੋ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ, ਚਵਾਈ ਵੀ ਬਾਈ
ਚੋਣ ਜਾਣੇ ਇੱਕ ਨੰਬਰ ਆ।
ਦੇਖੋ ਭਾਈ ਝੋਟੀ, ਬਾਕੀ ਝੋਟੀ ਭਾਜੀ ਚਲੋ ਆਪਾਂ ਇਹ ਨਹੀਂ ਆ ਹੈਗੀ ਵੀ ਚਲੋ ਕੋਈ ਝੂਠ ਵਾਲੀ ਗੱਲ ਆ ਜਾਂ ਕੋਈ ਵੀ ਨੂੰ ਸਪਲਾਈ ਵਾਲੀ ਗੱਲ ਆ, ਕਿਉਂਕਿ ਸਾਰੇ ਭੈਣ ਭਰਾ ਸਿਆਣੇ ਆ ਨਾ।
ਕਹਿੰਦਾ ਐਨ ਪੋਲੀ ਰੂੰ ਵਰਗੀ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਆ,
ਚਲੋ ਆਪਾਂ ਬਹੁਤੀ ਨਹੀਂ ਕਹਿੰਦੇ, ਮੰਨ ਲਓ 2.25 ਲੱਖ ਦੀ ਝੋਟੀ ਹੈ ਜਦੋਂ ਸੂਗੀ ਫੇਰ ਨਾ ਜਿੱਤਣਾ।
ਤਿਆਰ ਹੋ ਗਈ, ਸਹੀ ਗੱਲ। ਹਾਂਜੀ,
ਹਾਂਜੀ,
7 ਮਹੀਨਿਆਂ ਦੀ ਚੈੱਕ ਪਾਸ ਆ,
ਅੱਛਾ ਜੀ,
ਚੈੱਕ ਪਾਸ,
7 ਹੀ ਕਿਲੋ ਦੁੱਧ ਆ। ਫੇਰ ਕੋਈ ਮੇਰਾ ਵੀਰ ਜਿਹਨੂੰ ਸ਼ੱਕ ਹੈ ਫੇਰ ਕਢਾ ਲਿਆ ਆਣ ਕੇ ਆਪਣੀ ਤਸੱਲੀ
ਠੀਕ ਹੈ,
ਬੇਸ਼ੱਕ ਆਪਣਾ ਡਾਕਟਰ ਲਿਆ
ਨਾਲ।
ਠੀਕ ਹੈ, ਠੀਕ ਹੈ,
ਹਾਂਜੀ, ਹਾਂ,
ਕੇ ਚੈੱਕ ਕਰਕੇ ਫੇਰ, ਠੀਕ ਹੈ ਕਿ ਨਹੀਂ? ਜਿਹਨੇ ਪੈਸੇ ਦੇਣੇ ਆਪਣੀ ਤਸੱਲੀ ਕਰ ਲਈ
ਠੀਕ ਹੈ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਝੋਟੀ ਮੰਨ ਲਓ ਹੱਥੋਂ ਸੁੱਟਿਆ ਡਬਲ ਆ।
ਹਾਂਜੀ ਹਾਂਜੀ, ਆ ਵੀ ਜਿਹੜਾ 3 ਮਹੀਨੇ ਸਾਂਭ ਲਊਗਾ ਤੇ ਵਾਕਿਆ ਡਬਲ ਹੀ ਇਹ ਕਮੇਟੀ ਦੇ ਹਿਸਾਬ ਨਾਲ ਨਾ।
ਹਾਂ, ਹਾਂਜੀ, ਹਾਂ,
ਬਸ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਦੇ ਦਈਏ ਲੱਖ ਦੀ।
ਯਾਰ ਬਗੀਚੇ ਭਾਜੀ ਨੇ ਨਿਚੋੜ ਕੱਢਣਗੇ।
ਪੰਜ ਛੱਡ ਦਿੰਨੇ ਆ, 95 ਦੇ ਦਿੰਨੇ। ਹਾਂ ਨਾ,
ਨਹੀਂ, 95 ਦੀ ਨਾ ਦਈਏ, ਜਾਇਜ਼ ਦੇ ਦਈਏ
ਹਾਂਜੀ,
ਅੱਜ ਇਹਦੀ ਚੱਲਣੀ ਭਰਾ।
ਦੱਸੋ ਭਾਜੀ।
ਆਪਾਂ ਵੀਰ। ਹਾਂ ਜੈਸ਼, ਹਾਂ ਨਾ ਕਰ ਦਈਏ ਫਿਰ, ਹਾਂ ਨਾ 85,000 ਦੀ ਝੋਟੀ ਦੇ।
85 ਦੀ?
ਹਾਂ ਬਸ,
ਹੋ ਜੇ ਬਿਲਕੁਲ ਜਾਇਜ਼ ਮੁੱਲ ਰੱਖਣੇ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਹਾਂ,
ਠੀਕ ਹੈ ਕਿ ਨਹੀਂ?
85,000 ਦੀ ਤੇ ਜਿਹੜਾ ਵੀਰ ਭਰਾ ਲੈ ਜਾਊਗਾ, ਹਿਸਾਬ ਨਾਲ ਉਹਦੀ ਕਮੇਟੀ ਪੈ ਗਈ ਆ ਤੇ
ਕਮੇਟੀ ਆ ਭਾਜੀ ਇਹ
ਬੜੀ ਚੰਗੀ ਝੋਟੀ, ਵੱਡੀ ਝੋਟੀ ਆ
ਰੁਪਈਏ ਡਬਲ ਕਰ ਜੂਗੇ ਨਾ।
ਇਹ।
ਪੂਰੀ।
ਹੁਣ ਜਿਹੜਾ ਦਾ 7 ਕਿਲੋ ਦੁੱਧ ਆ ਨਾ, ਇਹ ਮੰਨ ਲਾ 12-13 ਕਿਲੋ
ਹਾਂਜੀ,
ਇਧਰ ਸਿੰਗ ਸਿਰ ਵੇਖੋ ਝੋਟੀ ਦਾ ਕਿਦਾਂ ਦਾ,
ਵਾਲੀ ਗੱਲ।
ਠੀਕ ਹੈ, ਠੀਕ ਹੈ।
ਤੇ ਜੇ
ਕੁਆਲਿਟੀ ਵੇਖੋ।
ਤੇ ਫੈਟ ਕੁਆਲਿਟੀ ਵੀ ਲਓ ਬਾਈ ਜੀ ਚੰਗੀ ਹੈ, 10 ਫੈਟ ਆ।
85 ਦੀ ਆਪਾਂ ਜੱਗੇ ਵੀਰ, ਜੇ ਆਪਾਂ 85 ਦੀ ਸੱਜਰ ਲਵਾਂਗੇ ਤੇ 6-7 ਕਿਲੋ ਵਾਲੀ ਤੇ ਖੋਲਾ ਮਿਲਣਾ ਤਾਜ਼ਾ।
ਹਾਂਜੀ, ਖੋਲਾ ਮਿਲਣਾ, ਸਹੀ ਗੱਲ ਆ।
ਸਹੀ ਭਾਜੀ ਚਰਨਜੀਤ?
ਹਾਂਜੀ ਹਾਂਜੀ ਹਾਂਜੀ।
ਤੇ ਇਹ ਮੰਨ ਲਾ ਫੇਰ ਢਾਈਆਂ ਤਿੰਨਾਂ ਮਹੀਨਿਆਂ ਨੂੰ ਵਾਧੇ ਬੰਦੀ, ਹੁਣ ਡੇਢ ਮਹੀਨਾ ਭਾਵੇਂ ਚੋਲੋ ਇਹਨੂੰ ਫੇਰ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆਹ ਡੇਢ ਮਹੀਨਾ ਦੁੱਧ ਦੇਈ ਜਾਣਾ ਇਹਨੇ।
ਮੰਨ ਲਓ ਉਹਨਾਂ ਕਿਹਾ ਹੋਣਾ ਵੀ ਆਪਣੀ ਮਰਜ਼ੀ ਨਾਲ ਭਾਵੇਂ ਕਿਲੋ ਦੁੱਧ।
ਦੋ ਦੀ ਹਮੇ ਹੀ ਤਿਆਰ ਹੋਈ ਝੋਟੀ 2 ਲੱਖ ਦੀ।
ਸਹੀ ਗੱਲ, ਸਹੀ ਗੱਲ ਆ।
ਹਾਂ, 2 ਤੋਂ ਪਲੱਸ ਆ।
ਲਓ ਬਾਈ ਜੀ, ਚੰਗੇ ਰੁਪਈਏ ਜੋੜ ਜੂਗੀ ਨਾਲ 3 ਮਹੀਨੇ ਸਾਂਭ ਕਰਕੇ ਇਹਦੀ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ।
ਆ ਵੀ ਬੜੀ ਚੰਗੀ ਝੋਟੀ ਜੀ, ਵੇਖੋ,
ਇਹ ਝੋਟੀ ਵੀਰ ਜੀ ਮੂੰਹ ਚਾਰ ਦੰਦ ਆ।
ਅੱਛਾ ਜੀ,
ਹਾਂਜੀ, ਆ ਤੁਹਾਨੂੰ ਦੰਦ ਵੀ ਚੈੱਕ ਕਰਾ ਦਿੰਨੇ ਆ। ਤੇ ਦਿਨ ਹਲੇ 15-20 ਖੜਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਬਹੁਤ ਚੰਗੀ ਝੋਟੀ। ਪਹਿਲਾ ਹੀ ਸੂਆ ਨਾ?
ਲਓ ਬਾਈ ਜੀ,
ਪਹਿਲਾ ਸੂਆ, ਪਿਓਰ ਚਾਰ ਦੰਦ।
ਪਹਿਲਾ ਸੂਆ। ਵੇਖੋ ਝੋਟੀ ਭਾਈ,
ਹਾਂ
ਲਓ ਬਾਈ ਜੀ,
ਚਾਰ ਦੰਦ ਆ।
ਹਾਂ,
ਕਰੋ ਲਾਗੇ ਤੋਂ ਚੈੱਕ, ਚਾਰ ਦੰਦ ਜੇ ਪਿਓਰ ਆ।
ਹਾਂ, ਚਾਰ ਦੰਦ ਆ, ਚੌਗੀ ਆ।
ਬਾਕੀ ਖੋਲ ਕੇ ਤੁਹਾਨੂੰ ਦਿਖਾਉਣਾ, ਥਣ ਥੁਣ ਬੜਾ ਚੰਗਾ ਲੱਗਾ ਜੇ। ਦਿਨ ਹਲੇ 15 ਖੜਦੀ ਜੇ।
ਅੱਛਾ ਜੀ,
ਹਾਂਜੀ,
ਭਾਈ
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਜੈਡ ਬਲੈਕ ਆ ਗਈ ਆ।
ਕੰਮ ਵਧੀਆ। ਪਹਿਲਾ ਸੂਆ ਝੋਟੀ ਆ, ਵੇਖੋ ਕਿੰਨੀ ਸਾਫ ਸੁਥਰੀ ਹੈ
ਇਹ ਕਰੋ ਚੈੱਕ ਤੁਸੀਂ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਆ, ਜਿਹੜੇ ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਇਹ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਤੇ ਦਿਨ ਬਾਈ ਕਹਿੰਦਾ ਕਿ ਅਜੇ 10 ਤੋਂ 15 ਲੈ ਜੂਗੀ ਹੋਰ, ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੈਣਾ ਇਹਨੇ। ਪਹਿਲਾ ਸੂਆ ਸੂਣਾ ਦੱਸਿਆ?
ਹਾਂ, ਚੌਗੀ ਮੂੰਹਾਂ 'ਚ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਜਿਹੜਾ ਥਣ ਥੁਣ ਬਹੁਤ ਹੀ ਚੰਗਾ ਕੱਢਿਆ ਵਾ। ਤੇ ਕਰੋ ਚੈੱਕ ਇੱਧਰ ਜਿਹੜੇ ਬਾਈ ਹੁਣ ਵੀ ਆਏ ਨਗੀਨੇ।
ਝੋਟੀ, ਬਹੁਤ ਜ਼ਿਆਦਾ ਵੀਰ ਜੀ ਚੰਗੀ ਹੈ ਵੀ। ਥਣ ਥੁਣ ਵੇਖੋ ਕਿੱਡਾ ਚੰਗਾ ਲੱਗਾ, ਸਿਰ ਸਿੰਘ ਦੀ ਸਾਰੀ ਵੇਖੋ।
ਠੀਕ ਹੈ। ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ, ਇਹ ਵੀ ਜੈਡ ਬਲੈਕ ਆ ਗਈ ਆ।
ਹਾਂ, ਦਿਨ 15 ਲੈ ਖੜਦੀ, ਬਾਕੀ ਪਲੀ ਜੁੜੀ, ਕਿਸੇ ਗੱਲ ਦੀ ਕਮੀ ਨਹੀਂ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹ ਸਾਰਾ ਮਾਲ ਫਿਰ ਬਾਈ ਉਧਰ ਹੀ ਮੰਗਾਇਆ?
ਹਾਂਜੀ ਹਾਂਜੀ, ਇੱਧਰ ਵੇਖੋ,
ਲਓ ਜੀ, ਕਰੋ ਚੈੱਕ ਥਣ ਤੁਹਾਡਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਨੇ ਬਹੁਤ ਹਵਾਨੇ ਦੇ।
ਬਹੁਤ ਥਣ ਚੰਗਾ ਲੱਗਾ ਝੋਟੀ ਨੂੰ। ਹਾਂਜੀ,
ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਇਹਦਾ ਵੀ ਜਾਇਜ਼ ਹੀ ਵੀਰ ਜੀ, ਇਹ ਵੀ ਝੋਟੀ 95 ਦੇ ਦਈਏ।
ਬਗੀਚੇ ਭਾਜੀ ਹੁਣੇ ਦੱਸਣਗੇ ਅੱਜ ਫਿਰ।
ਨਹੀਂ, 95 ਦੀ ਨਾ ਦਈਏ ਇਹ ਵੀ ਝੋਟੀ।
ਹਾਂਜੀ,
ਹਾਂ ਨਾ ਨੀੜੇ ਵੀਰ, 85 ਦੀ ਦੇ ਦੀ।
ਚਲੋ ਦੇ ਦਿਓ 85 ਦੇ ਦਿਓ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ ਪਰ
ਤੇ ਕਹਿਤਾ ਤੇ
ਠੀਕ ਹੈ, ਠੀਕ ਹੈ।
ਜਿਹੜਾ ਵੀਰ ਲੈ ਜੂ ਬਹੁਤ ਚੰਗਾ ਬਿਲਕੁਲ।
ਨਿੱਕੇ ਨਿੱਕੇ ਮੁਨਾਫੇ ਅੱਜ ਲੈਣੇ, ਬਿਲਕੁਲ ਛੋਟੇ ਛੋਟੇ।
ਨਹੀਂ, ਬਿਲਕੁਲ ਬਿਲਕੁਲ,
ਹਾਂ, ਪਰ ਝੋਟੀ ਵੇਖ ਲਓ ਕਿਦਾਂ
ਤੇ
ਆਪਾਂ
ਦੀ ਆ।
ਬਾਕੀ ਮੇਰੀ ਗੱਲ ਸੁਣੋ, ਐਨ ਮੂੰਹ ਕਰਿਓ, ਤੇ ਜੇ ਕੋਈ ਵੀਰ ਕੋ ਪਸ਼ੂ ਲੱਲੇ ਇਹ ਛੋਟ ਛਾਟ ਤੋਂ ਵੀਰ ਕਰੇ, ਮੈਨੂੰ ਫੋਨ ਲਾ ਲਿਓ, ਮੇਰਾ ਨੰਬਰ ਤੇ ਵੀਰਾਂ ਹੋਣਾ ਹੀ ਆ।
ਬੁਰਕੀਆਂ ਨਹੀਂ ਆਂਡੇ ਪਾਣੇ ਆਪਾਂ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਛੋਟ ਛਾੜ ਕਰਾਉਣੀ
ਠੀਕ ਹੈ ਨਾ?
ਨਹੀਂ ਯਾਰ, ਛੋਟ ਛਾੜ ਕਰਦਾ, ਕੋਈ ਗੱਲ ਨੀ।
ਹੋਊਗੀ ਤੇ ਵੀਰ ਭਾਈ ਕਹਿੰਦਾ ਕਿ ਮੇਰੇ ਨਾਲ ਕੰਟੈਕਟ ਕਰ ਲਿਓ, ਕਰਾ ਲਾਂਗੇ ਛੋਟ ਛਾਪਾ ਵੀ ਹੋਰ।
ਹਾਂਜੀ ਹਾਂਜੀ।
ਤੇ ਕਰੋ ਚੈੱਕ। ਆ ਜਾਓ ਬਾਈ ਚੌਥੇ ਨੰਬਰ ਤੇ।
ਆ ਵੇਖੋ ਕੱਟੀ ਭਾਈ,
ਇਹ ਦੋ ਦੰਦ ਕੱਟੀ ਜੇ।
ਅੱਛਾ ਜੀ,
ਹਾਂਜੀ, ਇਹਦੇ ਵੀ ਦੰਦ ਵਿਖਾ ਦੇ।
ਵਿਖਾ ਦੇ ਇਹ ਸਹੀ ਗੱਲ।
ਲਓ ਬਾਈ ਜੀ, ਇਹ ਵੀ ਨਗੀਨਾ ਹੀ ਆ ਤੇ ਨਿੱਕਾ ਨਿੱਕਾ ਜਿਹਾ ਸਿੰਗ ਇਹਦਾ ਤੇ ਇਹ ਵੀ ਦੋ ਦੰਦ ਜੇ ਮੂੰਹ।
ਡਰਦੀ ਆ ਵੀਰ, ਦੋਂਦੀ ਆ, ਚੱਲ ਡਰਦੀ ਆ, ਰਹਿਣ ਦੇ।
ਇਹ ਸਹੀ ਦੋ ਦੰਦ ਇੱਥੇ ਆਣ ਕੇ ਕੋਈ ਚੈੱਕ ਕਰ ਲੇ।
ਠੀਕ ਹੈ, ਠੀਕ ਹੈ ਜੀ।
ਜਿਹੜਾ ਵੀਰ ਆਊ ਚੈੱਕ ਕਰ ਲਈਏ ਸ਼ੱਕ।
ਹਾਂਜੀ, ਤੇ 8.5 ਮਹੀਨੇ ਦੀ ਇਹ ਚੈੱਕ ਪਾਸ ਆ।
ਠੀਕ ਹੈ ਜੀ।
ਹਾਂਜੀ, ਡੇਢ ਮਹੀਨਾ ਸੂਣ ਚ ਰਹਿ ਗਿਆ ਜੇ।
ਇਹਦਾ ਡੇਢ ਪੌਣੇ 2 ਮਹੀਨੇ ਰਹਿ ਗਏ।
ਲਓ ਬਾਈ ਜੀ, ਕਰੋ ਚੈੱਕ, ਇਹ ਵੀ ਜੈਡ ਸਾਫ਼ ਹੀ ਆ ਤੇ ਥਣ ਬਹੁਤ ਹੀ ਚੰਗਾ ਕੱਢ ਲੂਗੀ ਆ, ਨੋਕ ਵਾਲਾ ਥਣ ਆ ਤੇ ਡੇਢ ਕੁ ਮਹੀਨਾ ਰਹਿ ਗਿਆ ਇਹਦੇ ਵੀ ਸੂਣ ਦੇ ਵਿੱਚ।
ਝੋਟੀ ਵੇਖੋ ਕਿੱਦਾਂ ਦੀ ਹੈ ਵੀ। ਥਣ ਥਣ ਵੇਖੋ ਕਿੱਡਾ ਚੰਗਾ ਆ।
ਇਹ ਵੀ ਪਿਓਰ ਮੋਹਰਾ ਨਸਲ ਦੀ ਆ ਤੇ ਥਣ ਤੁਸੀਂ ਕਰੋ ਲਾਗੇ ਤੋਂ ਚੈੱਕ, ਬਹੁਤ ਹੀ ਚੰਗਾ ਕੱਢੂਗੀ। ਐ ਨੋਕ ਵਾਲਾ ਥਣ ਲੱਗਾ ਵਾ। ਬਈ ਲਾਗੇ ਤੋਂ ਆਪਾਂ ਚੈੱਕ ਕਰਾਉਂਦੇ ਤੁਹਾਨੂੰ ਥਣ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਵਾ।
ਐ ਨੂੰ ਕਰਦੇ ਮੜੇ।
ਕੱਟੀ ਬਿਲਕੁਲ ਜਾਇਜ਼ ਦੇਵਾਂਗੇ, 50,000 ਦੀ ਅੰਦਰ ਵਿਕ ਜਾਂਦੀ ਈਡੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ,
ਸਹੀ ਗੱਲ ਹੈ, ਥਣ ਥਣ ਬੜਾ
ਥਣ ਬੜਾ ਚੰਗਾ ਲੱਗਾ। ਆਪਾਂ ਕੋਈ ਵੀਰ ਆਣ ਕੇ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲੈ ਸਾਡੇ ਤੋਂ।
ਡਰਦੀ ਡਰਦੀ ਆ।
ਰਹਿਣ ਦੋ, ਕੋਈ ਨਹੀਂ, ਰਹਿਣ।
ਅੱਛਾ ਜੀ।
ਹਾਂਜੀ, ਆ ਵੇਖ ਲਓ, ਆ ਤੁਸੀਂ ਵਿਖਾ ਦਿਓ ਥਣ ਥਣ ਆ ਕੱਟੀ ਤਾਂ ਤਿਆਰ ਆ।
ਨਹੀਂ ਲਾਏ ਪਈ ਆ ਤੇ ਹੁਣ ਤੇ ਪਤਾ ਹੀ ਆ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਬਹੁਤ ਹੀ ਜ਼ਿਆਦਾ ਚੱਡਾ ਚੰਗਾ ਉਹਦਾ।
ਮਤਲਬ ਡੇਢ ਪੌਣੇ 2 ਮਹੀਨੇ ਰਹਿ ਗਏ, ਉੱਤੇ ਵੀ ਦਿਨ ਲੈ ਜਾਂਦਾ ਏ।
ਹਾਂਜੀ ਹਾਂਜੀ, ਆ 2-4 ਦਿਨ ਚਲੋ ਹੋ ਜਾਂਦਾ ਵਾਧਾ ਘਾਟਾ।
ਤੇ ਮੁੱਲ ਬਿਲਕੁਲ ਜਾਇਜ਼ ਕਰਨਾ ਇਹਦਾ ਵੀ, 72,000 ਕਰ ਲਈਏ
ਕੀ ਮੁੱਲ ਭਾਜੀ ਇਹਦਾ ਦੱਸੋ ਭਾਜੀ?
ਕਰ
ਕਿ ਛੱਡ ਦਈਏ ਦੋ
ਜਾਨ ਤੋਂ ਜਾਇਜ਼ ਹੀ।
ਨਹੀਂ, ਦੋ ਨਾ ਛੱਡੀਏ ਭਾਜੀ।
68 ਦੀ ਦੇ ਦਈਏ।
ਨਹੀਂ ਵੀਰ, ਠਾੜ ਦੀ ਨਾ ਦਈਏ, ਕਿਸੇ ਵੀਰ ਭਰਾ ਨੂੰ ਕਿਰਾਇਆ ਪਾਣਾ ਸਾਂਭ ਪੈਣੀ ਆ।
ਹਾਂ,
ਆਹੋ, ਸਾਂਭ ਜੇ ਡੇਢ ਮਹੀਨਾ।
ਚੌੜ ਦੀ ਦੇ ਦਈਏ ਕੱਟੀ ਆਪਾਂ ਲਾਸਟ।
64 ਦੀ।
ਹਾਂਜੀ,
ਇਹ ਚੋਂ ਛੋਟ ਹੀ ਹੋਣੀ ਜੇ 100 ਰੁਪਈਆ ਹੋਣਾ।
ਠੀਕ ਹੈ ਜੀ,
ਹਾਂ,
ਨਹੀਂ ਕਰ ਦੂੰ 500, ਏਡਾ ਨਹੀਂ ਬੰਦਾ।
ਠੀਕ ਹੈ, ਠੀਕ ਹੈ। ਲਓ ਜੀ, ਛੋੜ ਪਈ ਤਾਂ।
ਕੱਟੀ ਵੇਖ ਲਓ, ਸੋਹਣੀ ਗੱਡੀ ਆ।
ਨਹੀਂ, ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਆ।
ਹੈ ਭਾਜੀ, ਜੱਗੇ ਭਾਜੀ, ਵੀਰ ਕਹਿੰਦਾ 100 ਹੀ ਛੋਟ ਕਰਨੀ ਆ।
ਹਾਂਜੀ। ਨਹੀਂ ਨਹੀਂ, 500 ਕਹਿਤਾ ਭਾਈ ਨੇ।
ਨਹੀਂ, ਮੁੱਲ ਵੇਖ ਲੈ ਝੋਟੀ ਦਾ ਤੇ ਝੋਟੀ ਵੇਖ ਲਓ, ਲਾਗੇ ਲੱਗਾ ਕੰਮ ਤਾਂ ਨਹੀਂ।
ਨਹੀਂ, ਝੋਟੀ ਚੰਗੀ ਯਾਰ, ਰੁਪਈਆ 500
ਹਾਂਜੀ ਹਾਂਜੀ, ਚਲ
ਬਾਕੀ
ਛੋਟ ਕਰਨੀ।
500 ਬਣਦਾ ਸੀ ਨਾ।
ਕੋਈ ਵੀ ਝੋਟੀ ਨਹੀਂ ਮਾੜੀ ਚੌਵਾਂ ਚੋਂ ਹੀ।
ਬਿਲਕੁਲ ਕਰਾਂਗੇ, ਖੁਸ਼ੀ ਨਾਲ ਕਰਨੀ ਚਾਹੀਦੀ ਹੈ।
ਲਓ ਬਾਈ ਜੀ, ਸਾਰੇ ਪਸ਼ੂ ਬਾਈ ਉਹਨਾਂ ਦੇ ਕੋਲ ਚੰਗੇ ਆ ਤੇ
ਹਾਂਜੀ ਹਾਂਜੀ
ਨਹੀਂ, ਕੋਈ ਨਹੀਂ, ਕਰ ਦਾਂਗੇ ਛੋੜ ਛੱਡ।
ਕਹਿਣਾ ਭਾਜੀ ਕੁਝ ਕਹਿਣਾ ਹੋਰ ਕੁਝ?
ਹਾਂਜੀ। ਹੋਰ ਵੀਰ ਜੀ ਇਹੋ ਹੀ ਕਹਿਣਾ ਹੈ ਕਿ ਮੇਰਾ ਵੀਰ ਭਰਾ ਬਾਕੀ ਆਪਣੀ ਆਣ ਕੇ ਤੇ ਤਸੱਲੀ ਕਰਕੇ ਫਿਰ ਹਨਾ।
ਥਣ ਥੁਣ ਵੇਖ ਕੇ ਅਸੀਂ ਤੇ ਵੇਖੇ
ਹਾਂਜੀ
ਠੀਕ ਆ,
ਆ।
ਹਾਂਜੀ, ਨਹੀਂ ਬਿਲਕੁਲ ਸਹੀ ਗੱਲ ਹੈ।
ਵੇਖੋ ਜਿਹੜੇ ਭੈਣ ਭਰਾ ਨੇ ਪੈਸੇ ਖਰਚਣੇ ਹਨਾ, ਉਹਦਾ ਫਰਜ਼ ਵੀ ਬਣਦਾ ਏ।
ਹਾਂਜੀ,
ਹਾਂਜੀ,
ਸਹੀ ਆ ਕਿ ਨਹੀਂ?
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਚਲੋ ਆਪਾਂ ਇਹ ਗੱਲ ਕਹਿੰਦੇ, ਜੇ ਕੋਈ ਆਨਲਾਈਨ ਵੀਰ ਮੰਗਾਉਂਦਾ, ਆਪਾਂ ਨੂੰ ਝੂਠ ਨਹੀਂ ਮਾਰਨਾ ਚਾਹੀਦਾ।
ਨਹੀਂ ਬਿਲਕੁਲ, ਹਾਂਜੀ ਹਾਂਜੀ,
ਥਣਾ ਥੁਣਾ ਦੀ ਸਾਡੀ ਫੁੱਲ ਗਰੰਟੀ ਹੋਊਗੀ।
ਥਣਾਂ ਦੀ ਗਰੰਟੀ।
ਠੀਕ ਹੈ, ਠੀਕ ਹੈ।
ਬਾਕੀ ਚਲੋ ਆਪਾਂ ਨੂੰ ਇਹ ਨਹੀਂ ਗੱਲ, ਮਾਲ ਅੱਜ ਸਾਰਾ ਸਾਫ ਆ।
ਨਹੀਂ, ਸਾਫ਼ ਆ, ਸਾਫ਼ ਆ, ਸਾਫ਼ ਆ ਮਾਲ।
ਸਹੀ ਆ ਭਾਜੀ ਕਿ ਨਹੀਂ?
ਕਿਸੇ ਡੰਗਰ ਨੂੰ ਉਂਗਲ ਨਹੀਂ ਕਰ ਸਕਦਾ।
ਕੋਈ ਉਂਗਲ ਨਹੀਂ ਕਰ ਸਕਦਾ,
ਚੰਗੀਆਂ
ਠੀਕ ਹੈ, ਠੀਕ ਹੈ।
ਸਾਫ ਆ, ਸਾਰੀਆਂ ਚੰਗੀਆਂ ਏ।
ਝੋਟੀਆਂ ਸਾਰੀਆਂ।
ਲਓ ਵੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।